ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਫਿਰਾਏ ਨਾਲ ਹੋਈ। ਲਾਲ ਸਿੰਘ ਠਠਿਆਰ ਰਿਸ਼ਤੇਦਾਰੀ ਦੇ ਕਾਰਨ ਮੁਲਤਾਨ ਪਹੁੰਚਿਆ। ਫਿਰਾਏ ਰਾਮ ਦਾ ਹਾਲ ਡਿੱਠਾ, ਹੈਰਾਨ ਹੋਇਆ ਤੇ ਸਾਰਾ ਸਮਾਚਾਰ ਪੁੱਛਿਆ। ਲਾਲ ਸਿੰਘ ਨੇ ਕਿਹਾ ਕਿ ਜੇ ਇਹ ਇਸ ਤਰ੍ਹਾਂ ਰਿਹਾ ਤਾਂ ਇਹ ਛੇਤੀ ਮਰ ਜਾਏਗਾ, ਕਿਉਂਕਿ ਇਸ ਨੂੰ ਪੂਰਾ ਰਹਿਬਰ ਕੋਈ ਨਹੀਂ ਮਿਲਿਆ। ਲਾਲ ਸਿੰਘ ਨੇ ਕਿਹਾ, ਮੇਰੇ ਨਾਲ ਮਘਿਆਣੇ ਚੱਲ ਬਾਬਾ ਜੀ ਪਾਸ, ਉਹ ਤੈਨੂੰ ਸੰਭਾਲ ਲੈਣਗੇ। ਅੱਗੋਂ ਘਰ ਵਾਲਿਆਂ ਨੇ ਤੇ ਫਿਰਾਏ ਨੇ ਸਤ ਬਚਨ ਕਿਹਾ। ਹੁਣ ਲਾਲ ਸਿੰਘ ਬਾਬਾ ਜੀ ਪਾਸ ਲਿਆਇਆ, ਹਜ਼ੂਰ ਦੇ ਚਰਨਾਂ ਵਿੱਚ ਮੱਥਾ ਟੇਕਿਆ, ਤਿਲ ਫੁੱਲ ਪ੍ਰਸ਼ਾਦ ਅੱਗੇ ਰੱਖਿਆ। ਹਜ਼ੂਰ ਨੇ ਪੁੱਛਿਆ, ਲਾਲ ਸਿਆਂ, ਇਹ ਕੌਣ ਹੈ? ਅੱਗੋਂ ਬੇਨਤੀ ਕੀਤੀ, ਪਾਤਸ਼ਾਹ, ਮੇਰਾ ਰਿਸ਼ਤੇਦਾਰ ਹੈ, ਮੁਲਤਾਨ ਦੇ ਰਹਿਣ ਵਾਲਾ ਹੈ। ਹਜ਼ੂਰ ਨੇ ਫਿਰਾਏ ਵੱਲ ਤੱਕਿਆ ਤੇ ਪੁੱਛਿਆ, ਕਿਉਂ ਪ੍ਰੇਮੀਆ, ਕੀ ਕਰਦਾ ਹੁੰਦਾ ਹੈ, ਤੇਰਾ ਨਾਮ ਕੀ ਹੈ? ਅੱਗੋਂ ਉੱਤਰ ਵਿੱਚ ਬੇਨਤੀ ਕੀਤੀ, ਪਾਤਸ਼ਾਹ, ਵਿਹਾਰ ਮਾਤਰ ਤਾਂ ਠਠਿਆਰਾਂ ਦਾ ਕੰਮ ਕਰਦਾ ਹਾਂ। ਕਾਰੀਗਰ ਚੰਗਾ ਹੋਣ ਦੇ ਕਾਰਨ ਲੋਕੀ ਚਾਂਦੀ ਦੇ ਬਰਤਨ ਆਦਿਕ ਬਣਵਾ ਲੈਂਦੇ ਹਨ। ਹਜ਼ੂਰ ਨੇ ਇਸ ਦੀ ਹਾਲਤ ਦੇਖ ਕੇ ਕਿਹਾ, ਨਿਤਨੇਮ ਵੀ ਕਰਦਾ ਹੁੰਦਾ ਹੈ? ਬੇਨਤੀ ਕੀਤੀ, ਪਾਤਸ਼ਾਹ, ਜੋ ਵੀ ਕਿਸੇ ਨੇ ਸਾਧਨ ਤੇ ਮੰਤਰ ਦੱਸਿਆ ਉਹੀ ਕੀਤਾ। ਯੋਗ ਅਭਿਆਸ ਵੀ ਕੀਤਾ ਹੈ, ਜਲ ਧਾਰਾ ਵੀ ਕਰਦਾ ਰਿਹਾ ਹਾਂ, ਨਿਉਲੀ ਕਰਮ ਵੀ ਕੀਤੇ ਹਨ, ਤੀਰਥਾਂ ਤੇ ਇਸ਼ਨਾਨ ਵੀ ਬਹੁਤ ਕੀਤੇ ਹਨ। ਇਸ ਤੋਂ ਇਲਾਵਾ ਜੋ ਵੀ ਕਿਸੇ ਨੇ ਮੰਤਰ ਦੱਸਿਆ ਉਹੀ ਕੀਤਾ, ਪਰ ਸਿਰੇ ਕੋਈ ਨਾ ਚੜ੍ਹਿਆ। ਸਭ ਨੇ ਰਸਤੇ ਵਿੱਚ ਹੀ ਧੱਕਾ ਦਿੱਤਾ ਹੈ। ਇਹ ਸੁਣ ਕੇ ਹਜ਼ੂਰ ਨੇ ਕਿਹਾ, ਇਹ ਕਲਯੁਗ ਦੇ ਮੰਤਰ ਤੇ ਸਾਧਨ ਨਹੀਂ ਹਨ। ਦੂਸਰਾ, ਪੂਰਾ ਗੁਰੂ ਨਹੀਂ ਮਿਲਿਆ। ਦੂਜੇ ਯੁੱਗ ਦਾ ਮੰਤਰ ਇਸ ਯੁੱਗ ਵਿੱਚ ਨਹੀਂ ਚੱਲ ਸਕਦਾ, ਕਿਉਂਕਿ ਜਿਸ ਦਾ ਰਾਜ ਹੋਵੇ ਉਸ ਦਾ ਸਿੱਕਾ ਚੱਲਦਾ ਹੈ। ਪਹਿਲੇ ਮੁਸਲਮਾਨਾਂ ਦਾ ਰਾਜ ਸੀ, ਉਹਨਾਂ ਦਾ ਸਿੱਕਾ ਚੱਲਦਾ ਰਿਹਾ। ਫਿਰ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਇਆ, ਉਸ ਨੇ ਸਿੱਕਾ ਚਲਾਇਆ। ਹੁਣ ਅੰਗਰੇਜ਼ਾਂ ਦਾ ਰਾਜ ਹੈ, ਇਹਨਾਂ ਦਾ ਸਿੱਕਾ ਚੱਲ ਰਿਹਾ ਹੈ। ਇਸੇ ਤਰ੍ਹਾਂ ਪਿਛਲੇ ਯੁੱਗ ਦਾ ਮੰਤਰ ਕਲਯੁੱਗ ਵਿੱਚ ਨਹੀਂ ਚੱਲੇਗਾ। ਹੁਣ ਪਹਿਰਾ ਗੁਰੂ ਨਾਨਕ ਦਾ ਹੈ। ਸਤਯੁਗ ਤੈ ਮਾਣਿਓ ਛਲਿਓ ਬਲ ਬਾਵਨ ਪਾਇਓ, ਤ੍ਰੇਤੈ ਤੈ ਮਾਣਿਓ ਰਾਮ ਰਘੁਵੰਸ ਕਹਾਇਓ, ਦੁਆਪਰ ਕ੍ਰਿਸ਼ਨ ਮੁਰਾਰ ਕੰਸ ਕਿਰਤਾਰਥ ਕੀਓ, ਉਗਰਸੈਨ ਕੋ ਰਾਜ ਅਭੈ ਭਗਤੇ ਜਨ ਦੀਓ, ਕਲਯੁਗ ਪਰਮਾਨ ਨਾਨਕ ਗੁਰੂ ਅੰਗਦ ਅਮਰ ਕਹਾਇਓ, ਸ੍ਰੀ ਗੁਰੂ ਰਾਜ ਅਬਿਚਲ ਅਟਲ ਆਦਿ ਪੁਰਖ ਫੁਰਮਾਇਓ। ਭਾਵ ਕਲਯੁਗ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਦਾ ਅਟਲ ਰਾਜ ਹੈ ਤੇ ਸਿੱਕਾ ਭਾਵ ਮੰਤਰ ਵੀ ਗੁਰੂ ਨਾਨਕ ਪਾਤਸ਼ਾਹ ਦਾ ਚੱਲੇਗਾ।
ਹਜ਼ੂਰ ਨੇ ਪੁੱਛਿਆ, ਤੇਰਾ ਨਾਮ ਕੀ ਹੈ? ਹੱਥ ਜੋੜ ਕੇ ਬੇਨਤੀ ਕੀਤੀ, ਜੀ ਫਿਰਾਇਆ ਰਾਮ ਹੈ। ਇਹ ਸੁਣ ਬਾਬਾ ਜੀ ਕਿਹਾ, ਫਿਰਾਇਆ, ਸਾਰੇ ਦਰ ਫਿਰ ਕੇ ਆਇਆ। ਫਿਰਾਇਆ, ਤੂੰ ਸੱਤ ਜਨਮ ਫਿਰ ਕੇ ਆਇਆ ਹੈ, ਤੈਨੂੰ ਪੂਰਾ ਗੁਰੂ ਨਹੀਂ ਮਿਲਿਆ। ਇਹ ਸੁਣ ਫਿਰਾਇਆ ਰੋਣ ਲੱਗਿਆ ਤੇ ਚਰਨਾਂ ਤੇ ਡਿੱਗ ਪਿਆ। ਹਜ਼ੂਰ ਨੇ ਕਿਹਾ, ਫਿਰਾਇਆ ਉੱਠ। ਬੇਨਤੀ ਕੀਤੀ, ਪਾਤਸ਼ਾਹ, ਹੁਣ ਕਿੱਥੇ ਜਾਵਾਂ? ਸਾਰੇ ਦਰਾਂ ਨੂੰ ਗਾਹ ਕੇ ਆਇਆ ਹਾਂ। ਹਜ਼ੂਰ ਨੇ ਕਿਹਾ, ਫਿਰਾਇਆ। ਅੱਗੋਂ ਕਿਹਾ, ਜੀ ਗਰੀਬ ਨਿਵਾਜ। ਬਾਬਾ ਜੀ ਨੇ ਕਿਹਾ, ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਗੁਰੂ ਨਾਨਕ ਪਾਤਸ਼ਾਹ ਦਾ ਧਿਆਨ ਧਰਿਆ ਕਰ। ਜਿਤਨਾ ਚਿਰ ਤੇਰਾ ਸਰੀਰ ਪੂਰਾ ਕਾਇਮ ਨਹੀਂ ਹੁੰਦਾ, ਉਤਨਾ ਚਿਰ ਮੰਤਰ ਦਾ ਜਾਪ ਕਰਨਾ ਔਖਾ ਹੈ। ਜਦੋਂ ਸਰੀਰ ਠੀਕ ਹੋ ਜਾਵੇਗਾ, ਫਿਰ ਤੈਨੂੰ ਜਾਪ ਕਰਨਾ ਦੱਸਾਂਗੇ। ਫਿਰਾਏ ਨੇ ਸਤ ਬਚਨ ਕਿਹਾ। ਬਾਬਾ ਜੀ ਤੋਂ ਖੁਸ਼ੀਆਂ ਲੈ ਕੇ ਘਰ ਪਹੁੰਚਿਆ। ਘਰ ਵਿੱਚ ਗੁਰੂ ਨਾਨਕ ਪਾਤਸ਼ਾਹ ਦਾ ਆਸਣ ਲਾਇਆ। ਆਸਣ ਪਰ ਗੁਰੂ ਨਾਨਕ ਸਾਹਿਬ ਜੀ ਦੀ ਤਸਵੀਰ ਟਿਕਾਈ। ਹੁਕਮ ਅਨੁਸਾਰ ਅੰਮ੍ਰਿਤ ਵੇਲੇ ਰੋਜ਼ ਧਿਆਨ ਧਰਦਾ ਹੈ। ਇਸ ਤਰ੍ਹਾਂ ਕਰਦਿਆਂ ਕਰਦਿਆਂ ਮਨ ਵੀ ਜੋ ਭਟਕਦਾ ਫਿਰਦਾ ਸੀ, ਉਹ ਟਿਕ ਗਿਆ। ਸਰੀਰ ਵੀ ਤੰਦਰੁਸਤ ਹੋ ਗਿਆ। ਜਦੋਂ ਜੀਅ ਕਰਦਾ ਹੈ, ਬਾਬਾ ਜੀ ਦੇ ਦਰਸ਼ਨ ਕਰ ਆਉਂਦਾ ਹੈ। ਇੱਕ ਵਾਰ ਬਾਬਾ ਜੀ ਵਾਸਤੇ ਗੰਗਾ ਸਾਗਰ ਚਿੱਟੇ ਤਾਂਬੇ ਦਾ ਉੱਪਰੋਂ ਨਿਕਲ ਕੀਤਾ ਹੋਇਆ ਬਹੁਤ ਹੀ ਸੁੰਦਰ ਦੀਵਾਨ ਵਿੱਚ ਸੁਭਾਇਮਾਨ ਹੋਣ ਵਾਲ ਬਣਾ ਕੇ ਲੈ ਆਇਆ। ਹਜ਼ੂਰ ਦੇ ਅੱਗੇ ਰੱਖਿਆ ਤੇ ਮੱਥਾ ਟੇਕਿਆ। ਹਜ਼ੂਰ ਬਹੁਤ ਖੁਸ਼ ਹੋਏ ਤੇ ਸੁੱਖ ਆਨੰਦ ਪੁੱਛੀ। ਅੱਗੋਂ ਬੇਨਤੀ ਕੀਤੀ, ਪਾਤਸ਼ਾਹ, ਗੁਰਮੰਤਰ ਬਖਸ਼ੋ। ਹਜ਼ੂਰ ਨੇ ਕਿਹਾ, ਫਿਰਾਇਆ, ਜਤ ਸਤ ਵਿੱਚ ਰਹਿਣਾ ਪਵੇਗਾ, ਆਪਣੇ ਮਨ ਨੂੰ ਮਨਾ ਲੈ। ਬੇਨਤੀ ਕੀਤੀ, ਪਾਤਸ਼ਾਹ, ਗ੍ਰਹਿਸਤੀ ਕਿਸ ਤਰ੍ਹਾਂ ਜਤ ਸਤ ਰੱਖ ਸਕਦਾ ਹੈ? ਫਿਰਾਇਆ ਪੜ੍ਹਿਆ ਲਿਖਿਆ ਬਹੁਤ ਸੀ ਅਤੇ ਜੋਤਸ਼ੀ ਵੀ ਸੀ। ਇਹ ਕੁੰਡਲੀ ਬੋਲਿਆ, ਰਾਮ ਚੰਦ ਕਰ ਸੀਤਾ ਲਛਮੀ ਬਿਸ਼ਨ ਦੇ, ਸੋਲਾਂ ਹਜ਼ਾਰ ਤਿੰਨ ਸੌ ਸੱਠ ਰਾਣੀ ਘਰ ਕ੍ਰਿਸ਼ਨ ਦੇ, ਪਰ ਭਗਤਾਂ ਦੇ ਤਾਂ ਸੁੱਖ ਦੇਣ ਉਜਾੜ ਕਰ, ਵਜੀਦਾ ਕੌਣ ਕਹੇ ਸਾਹਿਬ ਨੂੰ ਇੰਜ ਨਹੀਂ ਤੇ ਇੰਜ ਕਰ। ਭਾਵ ਰੱਬ ਨੇ ਅਵਤਾਰ ਧਾਰ ਕੇ ਇਤਨੀਆਂ ਇਸਤਰੀਆਂ ਰੱਖੀਆਂ ਹਨ, ਪਰ ਆਪਣੇ ਸੇਵਕਾਂ ਤੇ ਇਤਨੀ ਪਾਬੰਦੀ ਲਾਈ ਹੈ। ਆਪਣੀ ਇਸਤਰੀ ਦੇ ਹੁੰਦਿਆਂ ਵੀ ਜੱਤ ਰੱਖੋ। ਇਹ ਸੁਣ ਬਾਬਾ ਜੀ ਮੁਸਕਰਾ ਪਏ ਤੇ ਕਿਹਾ, ਹੋਰ ਜਿਹੜਾ ਸੰਸਾ ਹੈ ਉਹ ਵੀ ਕਹਿ ਲੈ, ਕਿਉਂਕਿ ਹੋਰ ਵੀ ਕਈਆਂ ਦੇ ਸੰਸੇ ਹੱਲ ਹੋਣਗੇ। ਫਿਰ ਫਿਰਾਏ ਨੇ ਕਿਹਾ, ਪਾਤਸ਼ਾਹ, ਬਾਣੀ ਕਹਿੰਦੀ ਹੈ, ਨਿਜ ਨਾਰੀ ਕੇ ਸੰਗ ਨੇਹੁ ਤੁਮ ਨਿਤ ਬੜੀਏਹੋ, ਪਰ ਨਾਰੀ ਕੀ ਸੇਜ ਭੂਲ ਸੁਪਨੇ ਹੂੰ ਨਾ ਜਾਈਓ।
ਏਕਾ ਨਾਰੀ ਜਤੀ ਹੋਏ ਪਰ ਨਾਰੀ ਧੀ ਭੈਣ ਵਖਾਣੇ। ਪਾਤਸ਼ਾਹ, ਤੁਸੀਂ ਕਹਿੰਦੇ ਹੋ ਜੱਤ ਰੱਖੋ। ਇਹ ਸੁਣ ਕੇ ਹਜ਼ੂਰ ਨੇ ਉੱਤਰ ਦਿੱਤਾ, ਫਿਰਾਇਆ, ਜੋ ਅਵਤਾਰ ਦੁਨੀਆ ਵਿੱਚ ਆਇਆ ਹੈ ਉਹ ਤ੍ਰਿਗੁਣ ਸੰਪੰਨ ਹੈ ਤੇ ਜੋ ਮਹਾਂਪੁਰਖ ਦੁਨੀਆ ਵਿੱਚ ਆਉਂਦਾ ਹੈ ਉਹ ਤ੍ਰਿਗੁਣ ਅਤੀਤ ਹੈ। ਭਾਵ ਅਵਤਾਰ ਨੂੰ ਗ੍ਰਹਿਸਤੀ ਵਾਲੀ ਮਰਿਆਦਾ ਕਰਨੀ ਪੈਂਦੀ ਹੈ। ਜੇ ਗ੍ਰਹਿਸਤੀ ਨਾ ਹੋਵੇ ਤਾਂ ਦੁਨੀਆ ਗ੍ਰਹਿਸਤ ਮਾਰਗ ਨੂੰ ਮਾੜਾ ਸਮਝ ਕੇ ਕੋਈ ਗ੍ਰਹਿਸਤ ਨੂੰ ਧਾਰਨ ਨਾ ਕਰੇ। ਪਰ ਅਵਤਾਰ ਵਾਸਤਵ ਵਿੱਚ ਬ੍ਰਹਮਚਾਰੀ ਹੁੰਦਾ ਹੈ। ਜੇ ਅਵਤਾਰ ਬ੍ਰਹਮਚਾਰੀ ਨਾ ਹੋਵੇ ਤਾਂ ਕ੍ਰਿਸ਼ਨ ਜੀ ਗੋਪੀਆਂ ਨੂੰ ਇਉਂ ਕਹਿੰਦੇ ਕਿ ਜੇ ਕ੍ਰਿਸ਼ਨ ਬ੍ਰਹਮਚਾਰੀ ਹੈ ਤਾਂ ਦਰਿਆ ਸਾਨੂੰ ਰਸਤਾ ਦੇ ਦੇ। ਜੇ ਬ੍ਰਹਮਚਾਰੀ ਸੀ ਤਦੇ ਹੀ ਦਰਿਆ ਨੇ ਰਸਤਾ ਦਿੱਤਾ। ਜੇ ਬ੍ਰਹਮਚਾਰੀ ਨਾ ਹੁੰਦਾ ਤਾਂ ਦਰਿਆ ਕਿਉਂ ਰਸਤਾ ਦਿੰਦਾ? ਫਿਰਾਇਆ, ਅਵਤਾਰ ਨਾ ਮਾਤਾ ਦੇ ਪੇਟ ਵਿੱਚ ਆਉਂਦਾ ਹੈ ਤੇ ਨਾ ਹੀ ਉਹ ਵਿਸ਼ਾ ਭੋਗਦਾ ਹੈ। ਇਹ ਤਾਂ ਦੁਨੀਆ ਵਾਸਤੇ ਮਰਿਆਦਾ ਹੀ ਐਸੀ ਬਣਾਈ ਹੈ। ਫਿਰਾਇਆ, ਆਪਾਂ ਗੁਰੂ ਨਾਨਕ ਪਾਤਸ਼ਾਹ ਦੀ ਦੱਸੀ ਮਰਿਆਦਾ ਅਨੁਸਾਰ ਚੱਲਣਾ ਹੈ। ਕਲਯੁਗ ਵਿੱਚ ਗੁਰਮੁਖ ਗਾਡੀ ਰਾਹ ਚਲਾਇਆ। ਗੁਰਮੁਖ ਬਣ ਕੇ ਗਾਡੀ ਰਾਹ ਪਰ ਚੱਲੋ। ਜਿਤਨਾ ਚਿਰ ਜੱਤ ਨਾ ਰੱਖਾਂਗੇ ਉਤਨਾ ਚਿਰ ਆਨੰਦ ਦੀ ਪ੍ਰਾਪਤੀ ਨਹੀਂ ਹੋਵੇਗੀ। ਕਾਮ ਕ੍ਰੋਧ ਸਿਉ ਠਾਠ ਨਾ ਬਣਿਆ, ਗੁਰ ਉਪਦੇਸ ਮੋਹਿ ਕਾਨੀ ਸੁਨਿਆ। ਭਾਵ ਠਾਠ ਨਾਮ ਆਨੰਦ ਦਾ ਹੈ, ਉਤਨਾ ਚਿਰ ਆਨੰਦ ਨਹੀਂ ਆਵੇਗਾ ਜਿਤਨਾ ਚਿਰ ਕਾਮ ਆਦਿ ਵਿਸ਼ਿਆਂ ਵਿੱਚ ਮਨ ਲਿਪਟਿਆ ਹੈ। ਫਿਰਾਇਆ, ਜੀ ਪਾਤਸ਼ਾਹ, ਸਿੱਖ ਨੂੰ ਚਾਹੀਦਾ ਹੈ ਇੱਕ ਦੋ ਬੱਚੇ ਹੋ ਜਾਣ ਤਾਂ ਬ੍ਰਹਮਚਰਜ ਰੱਖ ਲਵੇ। ਅੱਗੋਂ ਹੁੰਗਾਰਾ ਭਰਦਾ ਹੈ ਤੇ ਕਿਹਾ ਸੱਤ ਹੈ। ਪਰਮਾਰਥ ਦੇ ਰਾਹ ਤੇ ਚੱਲਦਾ ਹੈ, ਕਿਤੇ ਫੁਰਨਾ ਬਣਿਆ। ਇਸਤਰੀ ਈਮਾਨ ਹੈ, ਸੱਤ ਹੈ। ਸਾਲ ਪਿੱਛੋਂ ਗ੍ਰਹਿਸਤ ਕਰੇ, ਸੱਤ ਹੈ। ਜੇ ਨਹੀਂ ਰਹਿ ਸਕਦਾ ਤਾਂ ਛੇਆਂ ਮਹੀਨਿਆਂ ਬਾਅਦ ਕਰੇ, ਸੱਤ ਹੈ। ਜੇ ਅਜੇ ਵੀ ਨਹੀਂ ਰਹਿ ਸਕਦਾ ਤਾਂ ਮਹੀਨੇ ਬਾਅਦ, ਸੱਤ ਹੈ। ਜੇ ਫਿਰ ਵੀ ਨਹੀਂ ਰਹਿ ਸਕਦਾ ਤਾਂ ਮੰਗਲਵਾਰ ਦੀ ਰਾਤ ਨੂੰ ਗਿਆਰਾਂ ਵਜੇ ਤੋਂ ਬਾਅਦ ਤਿੰਨ ਵਜੇ ਤੋਂ ਪਹਿਲੋਂ ਗ੍ਰਹਿਸਤ ਕਰੇ। ਬੁੱਧਵਾਰ ਅੰਮ੍ਰਿਤ ਵੇਲੇ ਸਣਕੇਸੀ ਇਸ਼ਨਾਨ ਕਰੇ, ਬਸਤਰ ਸਵੱਛ ਪਹਿਨੇ। ਜੀ ਸੱਤ ਹੈ। ਇਵੇਂ ਹੀ ਇਸਤਰੀ ਬਸਤਰ ਬਦਲੇ। ਜੇ ਅਜੇ ਵੀ ਵਿਸ਼ੇ ਵਿਕਾਰਾਂ ਵਿੱਚੋਂ ਨਹੀਂ ਰਹਿ ਸਕਦਾ ਤਾਂ ਉਹ ਪਰਮਾਰਥ ਦਾ ਪਾਂਧੀ ਨਹੀਂ ਹੈ, ਉਹ ਵਿਸ਼ਈ ਹੈ। ਉਸ ਨੂੰ ਪਰਮਾਰਥ ਦਾ ਰਸ ਲੇਸ ਮਾਤਰ ਵੀ ਨਹੀਂ ਹੈ। ਜਿਹੜਾ ਗਿਆਰਾਂ ਤੋਂ ਪਹਿਲੇ ਤਿੰਨ ਤੋਂ ਬਾਅਦ ਗ੍ਰਹਿਸਤ ਕਰਦਾ ਹੈ, ਉਹ ਗੁਰੂ ਦੇ ਦਰਬਾਰ ਵਿੱਚ ਵਿਸ਼ਾ ਭੋਗ ਰਿਹਾ ਹੈ, ਉਹ ਚੋਰ ਹੈ, ਸੱਤ ਹੈ। ਜਿਹੜਾ ਇਹਨਾਂ ਪੂਰਨਿਆਂ ਤੇ ਚੱਲੇਗਾ ਉਸ ਨੂੰ ਦਰਗਾਹੀ ਪ੍ਰਸ਼ਾਦ ਭਾਵਨਾ ਅਨੁਸਾਰ ਜ਼ਰੂਰ ਮਿਲੇਗਾ, ਸੱਤ ਹੈ। ਤਿਵੇਂ ਹੀ ਘਰ ਦੀ ਸਵੱਛਤਾ ਵਾਸਤੇ ਇਸਤਰੀ ਨੂੰ ਮਾਹਵਾਰੀ ਦਿਨ ਹੋਣ ਤਾਂ ਲੰਗਰ ਵਿੱਚ ਹੱਥ ਵੀ ਨਾ ਲਾਵੇ, ਬਸਤਰ ਵੀ ਆਪਣੇ ਵੱਖਰੇ ਰੱਖੇ, ਸੱਤ ਹੈ। ਘਰ ਵਿੱਚ ਗੁਰੂ ਗ੍ਰੰਥ ਸਾਹਿਬ ਨਹੀਂ ਰੱਖ ਸਕਦਾ ਤਾਂ ਸਤਿਗੁਰੂ ਦਾ ਆਸਣ ਜ਼ਰੂਰ ਹੋਵੇ। ਸ਼ਾਮਾਂ ਨੂੰ ਘੀ ਦਾ ਦੀਵਾ ਜਗਾਏ, ਰਹਿਰਾਸ ਸਾਹਿਬ ਦਾ ਪਾਠ ਕਰੇ, ਜੋ ਹਜ਼ੂਰ ਸਾਹਿਬ ਦੀ ਪੂਰੀ ਮਰਿਆਦਾ ਦੀ ਹੈ।
ਸੱਤ ਹੈ। ਰਾਤ ਨੂੰ ਸੌਣ ਲੱਗਿਆਂ ਆਪ ਪੈਂਦ ਵਾਲੇ ਪਾਸੇ ਬੈਠ ਕੇ ਸਿਰਹਾਣੇ ਵਾਲੇ ਪਾਸੇ ਮੂੰਹ ਕਰਕੇ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਕੀਰਤਨ ਸੋਹਿਲਾ ਸੁਣਾਏ। ਉਸ ਨੂੰ ਮਾੜੇ ਸੁਪਨੇ ਜਾਂ ਹੋਰ ਡਰ ਨਹੀਂ ਆਵੇਗਾ। ਸੱਤ ਹੈ ਜੀ। ਰਹਿਰਾਸ ਸਾਹਿਬ ਦਾ ਪਾਠ ਕਰਨ ਨਾਲ ਮਾਇਆ ਦਾ ਘਾਟਾ ਨਹੀਂ ਰਹੇਗਾ। ਸੱਤ ਹੈ। ਘੀ ਦੀ ਜੋਤ ਜਗਾਉਣ ਨਾਲ ਘਰ ਵਿੱਚ ਭੂਤ ਪ੍ਰੇਤ ਇਤਿਆਦਿਕ ਦੀ ਮਾੜੀ ਚੀਜ਼ ਨਹੀਂ ਰਹੇਗੀ। ਸੱਤ ਹੈ। ਫਿਰਾਇਆ, ਨਿਤਨੇਮ ਕਰਨ ਨਾਲ ਸਭ ਵਿਸ਼ੇ ਵਿਕਾਰ ਘਟ ਜਾਣਗੇ, ਜੇ ਨਹੀਂ ਘਟੇ ਤਾਂ ਨਿਤਨੇਮ ਵਿੱਚ ਘਾਟਾ ਹੈ। ਇਹ ਬਾਣੀ ਸੁਣ ਕੇ ਫਿਰਾਏ ਦੇ ਮਨ ਵਿੱਚ ਫੁਰਨਾ ਬਣਿਆ। ਇਸ ਫੁਰਨੇ ਨੂੰ ਅੰਤਰਯਾਮੀ ਸਮਝ ਗਏ ਤੇ ਕਿਹਾ, ਕੀ ਹੈ? ਫਿਰਾਏ ਨੇ ਕਿਹਾ, ਜੀ ਕੁਝ ਨਹੀਂ। ਹਜ਼ੂਰ ਨੇ ਕਿਹਾ, ਫੁਰਨਾ ਨਿਵਰਤ ਕਰ ਲੈ। ਹੱਥ ਜੋੜ ਕੇ ਬੇਨਤੀ ਕੀਤੀ, ਜੀ ਮੈਂ ਆਪਣੀ ਜਨਮ ਪੱਤਰੀ ਵੇਖੀ ਹੈ, ਦੋ ਪੁੱਤਰ ਮੇਰੇ ਘਰ ਹੋਣੇ ਹਨ, ਉਹ ਕਦੋਂ ਹੋਣਗੇ? ਬਾਬਾ ਜੀ ਨੇ ਕਿਹਾ, ਫਿਰਾਇਆ, ਸੱਤ ਜਨਮ ਅੱਗੇ ਭਟਕਦਾ ਆਇਆ ਹੈ, ਹੁਣ ਫਿਰ ਪੁੱਤਰ ਦੀ ਆਸ ਰੱਖੀ ਬੈਠਾ ਹੈ। ਜੇ ਹੁਣ ਤੱਕ ਛੇ ਜਨਮਾਂ ਵਿੱਚ ਕਿਸੇ ਨੇ ਕੁਝ ਨਹੀਂ ਸਵਾਰਿਆ ਤਾਂ ਹੁਣ ਕੀ ਆਸ ਰੱਖਦਾ ਹੈ? ਇਹ ਜੋ ਪੁੱਤਰ ਹੋਣੇ ਹਨ, ਜੁਆਨ ਹੋ ਕੇ ਮਰ ਜਾਣਗੇ, ਤੈਨੂੰ ਇਹਨਾਂ ਤੋਂ ਕੋਈ ਲਾਭ ਨਹੀਂ। ਇਹ ਸੁਣ ਕੇ ਫਿਰਾਇਆ ਹੈਰਾਨ ਹੋਇਆ। ਹਜ਼ੂਰ ਨੇ ਕਿਹਾ, ਕੀ ਹੈ? ਅੱਗੋਂ ਸੱਤ ਹੈ ਜੀ। ਬਾਬਾ ਜੀ ਨੇ ਕਿਹਾ, ਇੱਕ ਪਾਸੇ ਪਰਮਾਰਥ ਹੈ, ਦੂਜੇ ਪਾਸੇ ਪੁੱਤਰ ਧਨ ਵਿਹਾਰ ਹੈ। ਦੱਸ ਕੀ ਚਾਹੁੰਦਾ ਹੈ? ਫਿਰਾਏ ਨੇ ਬੇਨਤੀ ਕੀਤੀ, ਜੀ ਜੇ ਪੁੱਤਰਾਂ ਨੇ ਵੱਡੇ ਹੋ ਕੇ ਵਿਛੋੜਾ ਦੇਣਾ ਹੈ ਤਾਂ ਉਸ ਨਾਲੋਂ ਨਾ ਹੋਣ ਤਾਂ ਚੰਗਾ ਹੈ। ਹਜ਼ੂਰ ਨੇ ਕਿਹਾ, ਆਪਣੇ ਮਨ ਨੂੰ ਸਮਝਾ ਲੈ, ਉਹਨਾਂ ਨੇ ਤੇਰੀ ਕਮਾਈ ਨੂੰ ਖੂਹ ਵਿੱਚ ਸੁੱਟ ਦੇਣਾ ਹੈ, ਕਿਉਂਕਿ ਉਹ ਮਰ ਜਾਣਗੇ, ਤੂੰ ਬੁੱਢਾ ਹੋਵੇਂਗਾ, ਰੱਬ ਤੋਂ ਵੀ ਮੁਨੱਕਰ ਹੋ ਜਾਵੇਂਗਾ। ਇਹ ਸੁਣ ਕੇ ਆਪਣੇ ਮਨ ਨਾਲ ਫੈਸਲਾ ਕਰਕੇ ਸਿਰ ਚਰਨਾਂ ਤੇ ਰੱਖਿਆ ਤੇ ਕਿਹਾ, ਪਾਤਸ਼ਾਹ, ਹੁਣ ਮੈਨੂੰ ਉਪਦੇਸ਼ ਦਿਓ। ਇਹ ਸੁਣ ਕੇ ਬਾਬਾ ਜੀ ਨੇ ਕਿਹਾ, ਕਹੋ ਤੇਰਾ ਹੀ ਤੇਰਾ। ਅੱਗੋਂ ਫਿਰਾਏ ਨੇ ਕਿਹਾ, ਤੇਰਾ ਹੀ ਤੇਰਾ। ਬਾਬਾ ਜੀ ਨੇ ਪਹਿਲੀ ਪੌੜੀ ਨਾਨਕ ਹੋਸੀ ਵੀ ਸੱਚ ਤੱਕ ਮੂਲ ਮੰਤਰ ਦਾ ਉਪਦੇਸ਼ ਦਿੱਤਾ, ਨਾਲ ਗੁਰਮੰਤਰ ਵਾਹਿਗੁਰੂ ਸ਼ਬਦ ਦਿੱਤਾ। ਬਾਬਾ ਜੀ ਨੇ ਕਿਹਾ, ਤੇਰਾ ਹੀ ਤੇਰਾ। ਇਸ ਦਾ ਪਤਾ ਨਾ ਲੱਗਾ ਕੀ ਕਾਰਨ ਹੈ। ਬਾਬਾ ਜੀ ਉਪਦੇਸ਼ ਦੇ ਕੇ ਆਪਣੇ ਆਸਣ ਤੇ ਚਲੇ ਗਏ। ਫਿਰਾਏ ਨੂੰ ਆਗਿਆ ਦਿੱਤੀ ਤੇ ਤੋਰ ਦਿੱਤਾ ਅਤੇ ਕਹਿਣ ਅਨੁਸਾਰ ਨਿਤਨੇਮ ਕਰਦਾ ਰਿਹਾ। ਪਰ ਜਦੋਂ ਅੰਤ ਦਾ ਸਮਾਂ ਆਇਆ ਤਾਂ ਮੱਘਰ ਦੀ ਤੇਰਾਂ ਤਰੀਕ ਨੂੰ ਤੇਰਾਂ ਵਜੇ ਸਰੀਰ ਛੱਡਿਆ। ਹੁਣ ਪਤਾ ਲੱਗਾ ਕਿ ਬਾਬਾ ਜੀ ਨੇ ਤੇਰਾਂ ਹੀ ਤੇਰਾ ਕਿਸ ਵਾਸਤੇ ਕਿਹਾ ਸੀ। ਇਸ ਸਾਖੀ ਤੋਂ ਇਹ ਸੁਮੱਤ ਮਿਲਦੀ ਹੈ ਕਿ ਜਿਸ ਘਰ ਵਿੱਚ ਜਾਂ ਕਿਸੇ ਸਰੀਰ ਵਿੱਚ ਭੂਤ ਪ੍ਰੇਤ ਦਾ ਜਾਂ ਛਾਇਆ ਆਦਿ ਦੀ ਕਸਰ ਹੋਵੇ ਤਾਂ ਰਹਿਤ ਬਹਿਤ ਇਸ ਸਾਖੀ ਦੇ ਸੰਚੇ ਵਿੱਚ ਢਾਲੇ, ਸਭ ਦੁੱਖਾਂ ਦੀ ਨਿਵਰਤੀ ਹੋਵੇਗੀ।
ਬਾਬਾ ਟਿੱਕਾ ਜੀ ਨੇ ਦਰਸ਼ਨ ਕਰਨ ਆਉਣਾ। ਬਾਬਾ ਜੀ ਝੰਗ ਮੰਗਿਆਣੇ ਬਿਰਾਜਮਾਨ ਹਨ। ਸੰਗਤ ਦਰਸ਼ਨ ਪਰਸਨ ਪਰ ਆਨੰਦ ਮਾਣਦੀ ਹੈ। ਕੁਝ ਸਮਾਂ ਨਿਰੰਕਾਰ ਦੇ ਹੁਕਮ ਅਨੁਸਾਰ ਇੱਥੇ ਰਹਿੰਦਿਆਂ ਬਤੀਤ ਹੋਇਆ। ਹੁਣ ਰਾਮ ਕਿਸ਼ਨ ਸਾਹਿਬ, ਜਿਨ੍ਹਾਂ ਨੂੰ ਬਾਬਾ ਟਿੱਕਾ ਜੀ ਕਹਿੰਦੇ ਹਨ, ਇਹਨਾਂ ਨੇ ਵੀ ਊਨੇ ਸਾਹਿਬ ਤੋਂ ਝੰਗ ਮੰਗਿਆਣੇ ਚਰਨ ਪਾਏ। ਪਹਿਰੇ ਨਗਰ ਵਿੱਚ ਟਿਕਾਣਾ ਰੱਖਿਆ। ਕੁਝ ਦਿਨ ਬੀਤੇ। ਅੱਜ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਨਿਤਨੇਮ ਵਿੱਚ ਜੁੜ ਸਮਾਧੀ ਸਥਿਤ ਹੋ ਗਏ। ਸਤਿਗੁਰੂ ਸੱਚੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਮਾਧੀ ਵਿੱਚ ਦਰਸ਼ਨ ਹੋਏ। ਚਾਰ ਪ੍ਰਕਾਰ ਦੇ ਦਰਸ਼ਨ ਹਨ। ਪਹਿਲੀ ਸੁਪਨੇ ਵਿੱਚ, ਦੂਸਰਾ ਚਰਿੱਤਰ, ਤੀਸਰਾ ਸਮਾਧੀ, ਚੌਥਾ ਪ੍ਰਤੱਖ। ਸੋ ਸਮਾਧੀ ਵਿੱਚ ਦਰਸ਼ਨਾਂ ਦਾ ਬਹੁਤ ਆਨੰਦ ਆਇਆ, ਪਰ ਬਚਨ ਪ੍ਰਤੱਖ ਹੋਣ ਤੋਂ ਬਿਨਾਂ ਨਹੀਂ ਹੋ ਸਕਦੇ। ਜਿਸ ਨੂੰ ਦਰਸ਼ਨ ਹੋਣ ਤੇ ਬਚਨ ਨਾ ਹੋਣ, ਮਨ ਵਿੱਚ ਪਿਆਰ ਰੂਪੀ ਬੈਰਾਗ ਪੈਦਾ ਹੋ ਜਾਂਦਾ ਹੈ। ਇਸ ਬੈਰਾਗ ਵਿੱਚ ਰਸ ਵੀ ਹੈ ਤੇ ਵਿਛੋੜੇ ਦਾ ਬੈਰਾਗ ਵੀ ਹੈ। ਇਹ ਅਵਸਥਾ ਬਾਬਾ ਟਿੱਕਾ ਸਾਹਿਬ ਜੀ ਦੀ ਹੋ ਗਈ। ਨਾਨਕ ਰੁੰਨਾ ਬਾਬਾ ਜਾਣੀਏ ਜੇ ਰੋਵੇ ਲਾਏ ਪਿਆਰੇ। ਪਿਆਰ ਦੀ ਛੱਲ ਆਈ ਤੇ ਭੁੱਬਾਂ ਮਾਰ ਕੇ ਰੋ ਪਏ। ਬੇਨਤੀ ਕੀਤੀ, ਪਾਤਸ਼ਾਹ ਤੁਹਾਡੇ ਸਾਹਮਣੇ ਦਰਸ਼ਨ ਤਾਂ ਹੁੰਦੇ ਹਨ, ਪਰ ਕਿਰਪਾ ਕਰੋ ਬਾਣੀ ਦੁਆਰਾ ਰਾਹ ਪਾਓ, ਭਾਵ ਬਚਨ ਕਰੋ। ਅੱਗੋਂ ਉੱਤਰ ਆਇਆ, ਬਚਨ ਕਰਨੇ ਹਨ ਤਾਂ ਸਾਡੇ ਪਾਸ ਆ ਜਾਓ। ਇਹ ਕਹਿ ਕੇ ਬਾਬਾ ਜੀ ਦਾ ਸਰੂਪ ਧਾਰਨ ਕਰ ਲਿਆ। ਇਸ ਆਨੰਦ ਵਿੱਚ ਰਾਤ ਬੀਤ ਗਈ। ਦਿਨ ਚੜ੍ਹਿਆ। ਬਾਬਾ ਟਿੱਕਾ ਜੀ ਨੇ ਹੁਕਮ ਦਿੱਤਾ, ਤਿਆਰੀ ਕਰੋ, ਮਹਾਂਪੁਰਖਾਂ ਦੇ ਦਰਸ਼ਨ ਕਰਨ ਜਾਣਾ ਹੈ। ਇਹ ਬਚਨ ਸੁਣ ਟਿੱਕਾ ਦੇਵ ਇੰਦਰ ਸਿੰਘ ਜੀ ਨੇ ਕਿਹਾ, ਪਿਤਾ ਜੀ ਮਹਾਂਪੁਰਖਾਂ ਵੱਲ ਸੁਨੇਹਾ ਭੇਜ ਦਈਏ, ਤਿਆਰੀ ਕਰ ਲੈਣ, ਕਿਉਂਕਿ ਸਾਡੇ ਨਾਲ ਕਾਫੀ ਸੰਗਤ ਹੈ। ਇੱਕਦਮ ਬਿਨਾਂ ਦੱਸੇ ਤੋਂ ਉਹਨਾਂ ਨੂੰ ਖੇਚਲ ਹੋਵੇਗੀ। ਬੇਦੀ ਸਾਹਿਬ ਜੀ ਨੇ ਕਿਹਾ, ਉਹ ਬ੍ਰਹਮ ਗਿਆਨੀ ਸਭ ਕੁਝ ਜਾਣਦੇ ਹਨ। ਅੱਗੋਂ ਚੁੱਪ ਕਰ ਗਏ। ਤਿਆਰੀ ਕਰਕੇ ਬਾਗੇ ਬਾਬਾ ਜੀ ਪਾਸ ਪਹੁੰਚੇ। ਇੱਧਰ ਬਾਬਾ ਜੀ ਨੇ ਭਾਈ ਉੱਤਮ ਸਿੰਘ ਨੂੰ ਹੁਕਮ ਦਿੱਤਾ, ਬੇਦੀ ਸਾਹਿਬ ਆ ਰਹੇ ਹਨ, ਬਾਗੇ ਸੰਗਤ ਨੂੰ ਪਤਾ ਦੇ ਦੇਵੋ ਅਤੇ ਤਿਆਰੀ ਕਰੋ। ਅੱਗੋਂ ਸੱਤ ਬਚਨ ਕਰ ਸੰਗਤ ਨੂੰ ਪਤਾ ਵੀ ਕਰ ਦਿੱਤਾ ਤੇ ਹੁਕਮ ਅਨੁਸਾਰ ਤਿਆਰੀ ਵੀ ਕਰ ਲਿੱਤੀ। ਬੇਦੀ ਸਾਹਿਬ ਦੇ ਪਹੁੰਚਣ ਤੋਂ ਅੱਗੋਂ ਭੋਰੇ ਵਿੱਚ ਵਿਛਾਈ ਕਰਕੇ ਅਤਰ ਆਦਿਕ ਦਾ ਛਿੜਕਾਅ ਕਰ ਦਿੱਤਾ, ਜਿਸ ਦੀ ਦੂਰ ਦੂਰ ਤੱਕ ਖੁਸ਼ਬੂ ਆ ਰਹੀ ਸੀ। ਅੱਗੋਂ ਲਿਆਉਣ ਵਾਸਤੇ ਲੱਠੇ ਦਾ ਥਾਨ ਵਿਛਾ ਦਿੱਤਾ। ਇਤਨੇ ਸਮੇਂ ਨੂੰ ਬੇਦੀ ਸਾਹਿਬ ਪਹੁੰਚ ਗਏ। ਬਾਬਾ ਜੀ ਬਾਹਰ ਆ ਗਏ। ਆਪਸ ਵਿੱਚ ਪਰਸਪਰ ਨਮਸਕਾਰ ਕੀਤੀ। ਬਾਬਾ ਜੀ ਨੇ ਨਿਮਰਤਾ ਦੁਆਰਾ ਬਚਨ ਕੀਤੇ, ਧੰਨ ਭਾਗ ਜਿਨ੍ਹਾਂ ਰਾਹਾਂ ਤੋਂ ਆਏ ਰਾਹਾਂ ਤੋਂ ਸਦਕੇ, ਵਾਰੀ ਵੰਜਾਂ ਘੋਲੀ ਵੰਜਾਂ, ਬੜੀ ਕਿਰਪਾ ਕੀਤੀ ਹੈ, ਦਰਸ਼ਨ ਦਿੱਤੇ ਹਨ। ਚਲੋ ਅੰਦਰ ਚਲੀਏ, ਭੋਰੇ ਵਿੱਚ ਦਰਸ਼ਨ ਦਿਓ। ਇਹ ਬਚਨ ਸੁਣ ਕੇ ਬੇਦੀ ਸਾਹਿਬ ਨੇ ਕਿਹਾ, ਜੀ ਅਸੀਂ ਦਰਸ਼ਨ ਕਰਨ ਆਏ ਹਾਂ। ਅੱਗੋਂ ਬਾਬਾ ਜੀ ਨੇ ਕਿਹਾ, ਰਾਤੀ ਬਾਬਾ ਜੰਮਿਆ ਸੋ ਬਾਬੇ ਜਿਹਾ। ਬਾਬਾ ਜੀ ਨੇ ਇਉਂ ਕਿਹਾ, ਇਹ ਤਾਂ ਘਰ ਹੀ ਤੁਹਾਡਾ ਹੈ, ਤੁਸੀਂ ਆਪਣੇ ਘਰ ਆਏ ਹੋ, ਅੰਦਰ ਚਲੋ। ਅੱਗੋਂ ਬੇਦੀ ਸਾਹਿਬ ਜੀ ਨੇ ਕਿਹਾ, ਅਸੀਂ ਇਸ ਵਿਛਾਈ ਦੇ ਲਾਇਕ ਨਹੀਂ ਹਾਂ, ਤੁਸੀਂ ਵਿਛਾਈ ਪਰ ਮੂਹਰੇ ਮੂਹਰੇ ਚੱਲੋ। ਹੁਣ ਬਾਬਾ ਜੀ ਨੇ ਕਿਹਾ, ਇਹ ਵਿਛਾਈ ਤੁਹਾਡੇ ਵਾਸਤੇ ਹੈ, ਪਰ ਅਸੀਂ ਤੁਹਾਡਾ ਹੁਕਮ ਨਹੀਂ ਮੋੜਦੇ। ਇਹ ਕਹਿ ਬਾਬਾ ਜੀ ਨੇ ਬਾਂਹ ਫੜ ਲਈ ਤੇ ਨਾਲ ਤੁਰ ਪਏ। ਹੌਲੀ ਹੌਲੀ ਬਾਬਾ ਜੀ ਤੇ ਬੇਦੀ ਸਾਹਿਬ ਅੱਗੇ ਅੱਗੇ ਤੁਰੇ ਆ ਰਹੇ ਹਨ। ਅੱਗੇ ਪਿੱਛੇ ਸੰਗਤ ਫੁੱਲਾਂ ਦੀ ਵਰਖਾ ਕਰ ਰਹੀ ਹੈ। ਜਦੋਂ ਭੋਰੇ ਵਿੱਚ ਪਹੁੰਚੇ, ਚਾਰ ਚੁਫੇਰਿਓਂ ਅੰਦਰ ਕੇਵੜੇ ਦੀਆਂ ਲਪਟਾਂ ਆ ਰਹੀਆਂ ਹਨ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਮੱਥਾ ਟੇਕ ਕੇ ਸੰਗਤ ਸਮੇਤ ਬਾਬਾ ਜੀ ਬੈਠ ਗਏ। ਹਜ਼ੂਰ ਨੇ ਹੱਥ ਜੋੜ ਕੇ ਬੇਨਤੀ ਕੀਤੀ, ਬੇਦੀ ਸਾਹਿਬ, ਅਸੀਂ ਤੁਹਾਡੇ ਘਰ ਦੇ ਸਿੱਖ ਹਾਂ, ਕੋਈ ਸੇਵਾ ਵਿੱਚ ਤਰੁੱਟੀ ਹੋਵੇ ਤੇ ਕਿਰਪਾ ਕਰਕੇ ਰਾਹ ਪਾਓ। ਇਸ ਨਿਮਰਤਾ ਦੀ ਬੇਨਤੀ ਨੂੰ ਸੁਣ ਕੇ ਬੇਦੀ ਸਾਹਿਬ ਜੀ ਨੇ ਬਚਨ ਕੀਤਾ, ਮਹਾਰਾਜ, ਸਾਡੇ ਤੇ ਮਾਇਆ ਨਾ ਪਾਓ, ਅਸੀਂ ਤਾਂ ਸੁਮੱਤ ਲੈਣ ਵਾਸਤੇ ਆਏ ਹਾਂ। ਕਲਯੁਗ ਵਿੱਚ ਇਸ ਵੇਲੇ ਤੁਹਾਡੇ ਹੱਥ ਵਿੱਚ ਵਾਗਡੋਰ ਹੈ। ਸੋ ਸਾਖੀ ਨੰਦ ਸਿੰਘ ਗਰਜਾ ਸਿੰਘ ਆਦਿ ਪੰਜ ਲਾਜ ਸਭ ਹੀਨ ਮਿਲ ਸਾਜੀ। ਮਹਾਰਾਜ, ਸਾਨੂੰ ਸੱਦਣ ਵਾਲੇ ਵੀ ਆਪ ਤੇ ਪੁੱਛਣ ਵਾਲੇ ਵੀ ਤੁਸੀਂ, ਤੁਸੀਂ ਤਾਂ ਆਪ ਬ੍ਰਹਮ ਗਿਆਨੀ ਹੋ, ਅਸੀਂ ਤੁਹਾਡੇ ਦਰਸ਼ਨ ਕਰਨ ਆਏ ਹਾਂ। ਬਾਬਾ ਜੀ ਨੇ ਫਿਰ ਦੁਹਰਾਇਆ ਤੇ ਬਚਨ ਕੀਤਾ, ਜੀ ਬ੍ਰਹਮ ਗਿਆਨੀ ਦੇ ਅਰਥ ਕਰਕੇ ਦੱਸੋ, ਬ੍ਰਹਮ ਗਿਆਨੀ ਕਿਸ ਨੂੰ ਆਖਦੇ ਹਨ? ਅੱਗੋਂ ਬੇਦੀ ਸਾਹਿਬ ਨੇ ਉੱਤਰ ਦਿੱਤਾ, ਜੀ ਜਿਹੜਾ ਊਚ ਨੀਚ ਸਭ ਨੂੰ ਇੱਕ ਨਿਗਾਹ ਨਾਲ ਤੱਕੇ। ਇਹ ਸੁਣ ਬਾਬਾ ਜੀ ਨੇ ਉੱਤਰ ਦਿੱਤਾ, ਬੇਦੀ ਸਾਹਿਬ, ਜੇ ਸਭ ਨੂੰ ਇੱਕੋ ਹੀ ਸਮਝਣਾ ਹੈ ਤਾਂ ਗੁਰੂ ਨਾਨਕ ਦੀ ਪੂਜਾ ਕਰਨ ਦੀ ਕੀ ਲੋੜ ਹੈ? ਦੁਨੀਆ ਵਿੱਚ ਪੀਰ ਫਕੀਰ ਵਲੀ ਅਵਤਾਰ ਦੀ ਕੀ ਲੋੜ ਸੀ? ਸਭ ਨੇ ਆ ਕੇ ਦੁਨੀਆ ਨੂੰ ਸਿੱਧੇ ਰਾਹ ਪਾਇਆ। ਜੇ ਸਰਬ ਬ੍ਰਹਮ ਹੈ ਤਾਂ ਕਿਸੇ ਨੂੰ ਉਪਦੇਸ਼ ਦੇਣ ਤੇ ਲੈਣ ਦੀ ਕੀ ਲੋੜ ਹੈ? ਦੇਵਤੇ ਅਤੇ ਦੈਂਤ ਜੇ ਇੱਕ ਸਟੇਜ ਤੇ ਹਨ ਤਾਂ ਦੈਂਤਾਂ ਨੂੰ ਮਾਰਨ ਦੀ ਕੀ ਲੋੜ ਹੈ? ਕਲਗੀਧਰ ਨੇ ਦੁਸ਼ਟਾਂ ਦਾ ਨਾਸ ਕੀਤਾ, ਕੀ ਉਹ ਬ੍ਰਹਮ ਗਿਆਨੀ ਨਹੀਂ ਸਨ? ਭਾਵ ਅਰਥ ਇਹ ਹੈ, ਬ੍ਰਹਮ ਗਿਆਨੀ ਉਹ ਹੈ ਜੋ ਧਰਮੀਆਂ ਦੀ ਇੱਜ਼ਤ ਕਰਦਾ ਹੈ, ਜੈ ਜੈਕਾਰ ਕਰਾਉਂਦਾ ਹੈ ਤੇ ਪਾਪੀਆਂ ਨੂੰ ਡੰਡ ਦਿੰਦਾ ਹੈ। ਜੈਕਾਰ ਕੀਓ ਧਰਮੀਆਂ ਕਾ ਪਾਪੀ ਕੋ ਡੰਡ ਦਿਓਏ। ਭਾਵ ਪਾਪੀਆਂ ਨੂੰ ਸਿੱਧੇ ਰਾਹ ਪਾਉਣਾ, ਜੇ ਸਿੱਧੇ ਨਾ ਨਹੀਂ ਹੁੰਦੇ ਤਾਂ ਉਹਨਾਂ ਨੂੰ ਡੰਡ ਦੇਣਾ। ਚੰਗੇ ਨੂੰ ਚੰਗਾ ਕਹਿਣਾ, ਮਾੜੇ ਨੂੰ ਚੰਗਾ ਬਣਾਉਣਾ, ਇਹ ਬ੍ਰਹਮ ਗਿਆਨੀ ਦੇ ਲੱਛਣ ਹਨ। ਬ੍ਰਹਮ ਗਿਆਨੀ ਸਦਾ ਨਿਰਲੇਪ। ਭਾਵ ਬ੍ਰਹਮ ਗਿਆਨੀ ਸਦਾ ਹੀ ਨਿਆਰਾ ਰਹਿੰਦਾ ਹੈ, ਤੱਤ ਵਸਤੂ ਦੀ ਪ੍ਰਾਪਤੀ ਕਰਦਾ ਹੈ।
ਹਰਿ ਕਾ ਬਿਲੋਵਨਾ ਬਿਲੋਵੋ ਮੇਰੇ ਭਾਈ, ਸਹਿਜ ਬਿਲੋਵੋ ਜੈਸੇ ਤਤ ਨ ਜਾਈ। ਭਾਵ ਤਤ ਘੀ ਤਤ ਮੱਖਣ ਤਤ ਗਿਰੀ ਤਤ ਵਾਹਿਗੁਰੂ। ਬ੍ਰਹਮ ਗਿਆਨੀ ਤਤ ਵਸਤੂ ਨੂੰ ਗ੍ਰਹਿਣ ਕਰਦਾ ਹੈ, ਫੋਕ ਛਿਲਕੇ ਅਤੇ ਰੱਸੀ ਆਦਿਕ ਦਾ ਤਿਆਗ ਕਰਦਾ ਹੈ। ਬ੍ਰਹਮ ਗਿਆਨੀ ਪਤੀਬ੍ਰਤਾ ਧਰਮ ਤੱਤ ਹੈ। ਪਤੀਬ੍ਰਤਾ ਆਪਣੇ ਪਤੀ ਨੂੰ ਪਰਮੇਸ਼ਰ ਜਾਣ ਕੇ ਸੇਵਾ ਕਰਦੀ ਹੈ। ਹੋਰ ਸੇਵਾ ਦਰਜੇ ਬਦਰਜੇ ਸਭ ਦੀ ਕਰਦੀ ਹੈ। ਮਨਮੁਖ ਵੇਸਵਾ ਦੀ ਨਿਆਈ ਹੈ। ਵੇਸਵਾ ਸਭ ਨੂੰ ਆਪਣਾ ਪਤੀ ਜਾਣ ਵਿਸ਼ਾ ਕਰਦੀ ਹੈ। ਵੇਸਵਾ ਦਾ ਪੁੱਤਰ ਆਪਣੇ ਬਾਪ ਦਾ ਨਾਮ ਨਹੀਂ ਦੱਸ ਸਕਦਾ। ਬੇਸੁਆ ਕੇ ਘਰ ਬੇਟਾ ਜਨਮਿਆ, ਪਿਤਾ ਤਾਹਿ ਕਿਆ ਨਾਮ ਸਦਈਆ। ਭਾਵ ਪਿਓ ਵਾਲੀ ਟੇਕ ਨਹੀਂ ਹੈ, ਤਿਵੇਂ ਹੀ ਆਪਣੇ ਮੁਰਸ਼ਦ ਤੇ ਪਰਮੇਸ਼ਰ ਭਾਵਨਾ ਨਹੀਂ ਆਈ ਤੇ ਸਭ ਨੂੰ ਪਰਮੇਸ਼ਰ ਕਹੀ ਜਾਂਦਾ ਹੈ। ਇਹ ਮਨਮੁਖ ਵੇਸਵਾ ਦੀ ਨਿਆਈ ਨਿਗੁਰਾ ਹੈ। ਤਿਵੇਂ ਹੀ ਬ੍ਰਹਮ ਗਿਆਨੀ ਆਪਣੇ ਗੁਰੂ ਨੂੰ ਪਰਮੇਸ਼ਰ ਜਾਣ ਕੇ ਸੇਵਾ ਕਰਦਾ ਹੈ, ਹੋਰ ਦੂਸ਼ਣ ਕਿਸੇ ਵਿੱਚ ਨਹੀਂ ਤੱਕਦਾ। ਪਰ ਜਦ ਪਰਖ ਕਰਨ ਵਾਲੀ ਤੱਕੜੀ ਦੀ ਬੋਦੀ ਨੂੰ ਫੜਦਾ ਹੈ ਤਾਂ ਸੋਨੇ ਨੂੰ ਸੋਨਾ ਤੇ ਪਿੱਤਲ ਨੂੰ ਪਿੱਤਲ, ਸੱਚ ਦਾ ਨਿਤਾਰਾ ਕਰ ਦਿੰਦਾ ਹੈ। ਇਹ ਬ੍ਰਹਮ ਗਿਆਨੀ ਦੇ ਲੱਛਣ ਹਨ। ਬ੍ਰਹਮ ਗਿਆਨੀ ਦੇ ਹਿਰਦੇ ਤੇ ਨਿਰੰਕਾਰ ਬੈਠਾ ਹੈ। ਇਹ ਸੋਨਾ ਵੀ ਨਿਰੰਕਾਰ ਨੇ ਬਣਾਇਆ ਹੈ ਤੇ ਮਿੱਟੀ ਵੀ ਨਿਰੰਕਾਰ ਨੇ ਬਣਾਈ ਹੈ। ਜੇ ਬ੍ਰਹਮ ਗਿਆਨੀ ਦੇ ਚਰਨਾਂ ਨਾਲ ਮਿੱਟੀ ਛੋਹ ਜਾਵੇ ਤਾਂ ਉਹ ਸੋਨਾ ਬਣ ਜਾਏਗੀ। ਜੇ ਮਨਮੁਖ ਦੇ ਹੱਥ ਸੋਨੇ ਨੂੰ ਲੱਗ ਜਾਣ ਤਾਂ ਮਿੱਟੀ ਬਣ ਜਾਏਗਾ। ਜਦ ਗੁਰਮੁਖ ਦੇ ਹੱਥ ਮਿੱਟੀ ਦੇ ਨਾਲ ਲੱਗ ਜਾਣ ਤਾਂ ਉਹ ਸੋਨਾ ਬਣ ਜਾਏਗਾ। ਭਇਆ ਮਨੂਰ ਕੰਚਨ ਫਿਰ ਹੋਵੈ, ਜੇ ਗੁਰ ਮਿਲੇ ਤਿਨੇਹਾ। ਭਾਵ ਬ੍ਰਹਮ ਗਿਆਨੀ ਆਪਣੀ ਦ੍ਰਿਸ਼ਟੀ ਨਾਲ ਮਿੱਟੀ ਨੂੰ ਸੋਨਾ ਤੇ ਵਿਹੁ ਨੂੰ ਅੰਮ੍ਰਿਤ ਬਣਾ ਸਕਦਾ ਹੈ। ਇਸ ਵਾਸਤੇ ਮਿੱਟੀ ਤੇ ਸੋਨਾ, ਅੰਮ੍ਰਿਤ ਤੇ ਵਿਹੁ ਇੱਕ ਹੈ। ਉਸ ਦੇ ਅੰਦਰ ਬ੍ਰਹਮ ਨਿਰੰਕਾਰ ਬੈਠਾ ਹੈ, ਮਾੜਿਆਂ ਨੂੰ ਚੰਗਾ ਬਣਾ ਦਿੰਦਾ ਹੈ। ਪਰ ਬ੍ਰਹਮ ਗਿਆਨੀ ਮਾੜੇ ਨੂੰ ਮਾੜਾ ਤੇ ਚੰਗੇ ਨੂੰ ਚੰਗਾ ਕਹੇਗਾ, ਇੱਕੋ ਨਹੀਂ ਕਹੇਗਾ। ਜਦ ਪਾਪੀ ਸ਼ਰਨ ਵਿੱਚ ਆ ਗਏ ਤਾਂ ਪਾਪ ਬਖਸ਼ ਦੇਣੇ ਉਸ ਵਾਸਤੇ ਵੱਡੀ ਗੱਲ ਨਹੀਂ ਹੈ। ਜੇ ਗੁਰ ਕੀ ਸਰਣੀ ਫਿਰ ਉਹ ਆਵੇ ਤਾਂ ਪਿਛਲੇ ਔਗੁਣ ਬਖਸ਼ ਲਿਆ। ਬ੍ਰਹਮ ਗਿਆਨ ਨੂੰ ਮਾੜੇ ਕਰਮ ਚੰਗੇ ਨਹੀਂ ਲੱਗਦੇ। ਦੁਤੀਆ ਭਾਉ ਵਿਪਰੀਤ ਅਨੀਤ ਦਾਸਾਂ ਨੇ ਭਾਵੇ ਜੀਉ। ਦੁਐਤ ਨਾਲ ਪਿਆਰ ਕਰਨਾ ਇਹ ਅਨੀਤੀ ਬ੍ਰਹਮ ਗਿਆਨੀ ਨੂੰ ਚੰਗੀ ਨਹੀਂ ਲੱਗਦੀ। ਮਨ ਸਾਚਾ ਮੁਖ ਸਾਚਾ ਸੋਏ, ਅਵਰ ਨ ਪੇਖੈ ਏਕਸ ਬਿਨ ਕੋਏ। ਨਾਨਕ ਇਹ ਲੱਛਣ ਬ੍ਰਹਮਗਿਆਨੀ ਹੋਏ। ਭਾਵ ਮਨ ਕਰਕੇ ਮੁਖ ਸੱਚਾ ਹੋਵੇ ਅਥਵਾ ਸੱਚ ਦੀ ਪਹਿਚਾਣ ਕਰਕੇ ਕਦਰ ਕਰੇ, ਇੱਕ ਵਾਹਿਗੁਰੂ ਦੀ ਸੱਤਾ ਸਭ ਵਿੱਚ ਸਮਝੇ, ਇਸ ਨੂੰ ਬ੍ਰਹਮਗਿਆਨੀ ਕਹਿੰਦੇ ਹਨ, ਜੋ ਮਾੜੇ ਚੰਗੇ ਦੀ ਪਰਖ ਕਰਦਾ ਹੈ ਅਥਵਾ ਨਿਰਲੇਪ ਰਹਿੰਦਾ ਹੈ। ਇਸ ਤਰ੍ਹਾਂ ਹਜ਼ੂਰ ਨੇ ਬਾਣੀ ਦੁਆਰਾ ਨਿਰਣਾ ਕੀਤਾ। ਹੁਣ ਬਾਬਾ ਜੀ ਨੇ ਕਿਹਾ, ਉੱਤਮ ਜਲ ਪਾਣੀ ਲਿਆਓ, ਗੁਰੂ ਕਿਆਂ ਨੂੰ ਭੋਗ ਲਵਾਈਏ। ਅੱਗੋਂ ਸੱਤ ਬਚਨ ਕਹਿ ਕੇ ਥਾਲ ਪਰੋਸ ਹਾਜ਼ਰ ਕੀਤਾ।
ਬੇਦੀ ਸਾਹਿਬ ਨੇ ਹੱਥ ਜੋੜ ਕੇ ਬੇਨਤੀ ਕੀਤੀ, ਪਾਤਸ਼ਾਹ, ਸਮਾਧੀ ਵਿੱਚ ਦਰਸ਼ਨ ਦੇਣ ਵਾਲਾ ਵੀ ਤੂੰ, ਆਕਾਸ਼ਬਾਣੀ ਦੁਆਰਾ ਰਾਹ ਪਾਉਣ ਵਾਲਾ ਵੀ ਤੂੰ, ਹੁਣ ਬਾਣੀ ਦੁਆਰਾ ਨਿਰਣਾ ਕਰਨ ਵਾਲਾ ਵੀ ਤੂੰ, ਪ੍ਰਸ਼ਾਦ ਛਕਾਉਣ ਵਾਲਾ ਵੀ ਤੂੰ। ਇਹ ਤਾਂ ਤੁਹਾਡਾ ਬਿਰਦ ਹੈ ਆਪਣਿਆਂ ਨੂੰ ਵਡਿਆਈ ਦੇਣੀ। ਹਰ ਆਪਣੀ ਵਡਿਆਈ ਪਾਵਦੀ, ਜਨ ਕਾ ਜੈਕਾਰ ਕਰਾਈ। ਇਉਂ ਕਹਿ ਕੇ ਪ੍ਰਸ਼ਾਦ ਛਕਿਆ। ਇਸ ਤਰ੍ਹਾਂ ਦਰਸ਼ਨ ਪਰਸਨ ਕਰਕੇ ਆਗਿਆ ਲੈ ਆਪਣੇ ਅਸਥਾਨ ਭੇਰੇ ਚਲੇ ਗਏ। ਸਾਖੀ ਨਾਨਕ ਸਿੰਘ ਨਾਲ ਹੋਈ। ਬਾਬਾ ਜੀ ਦੀ ਜਿੱਥੋਂ ਤੱਕ ਖੁਸ਼ਬੂ ਪਹੁੰਚਦੀ ਹੈ, ਭੋਰਾ ਰੂਪੀ ਸੰਗਤ ਖੁਸ਼ਬੂ ਲੈਣ ਵਾਸਤੇ ਹਜ਼ੂਰ ਦੇ ਚਰਨਾਂ ਵਿੱਚ ਆਉਂਦੀ ਹੈ। ਮੁਲਤਾਨ ਤੋਂ ਕੁਝ ਪ੍ਰੇਮੀ ਦਰਸ਼ਨ ਕਰਨ ਵਾਸਤੇ ਆਏ। ਯਥਾ ਸ਼ਕਤ ਪ੍ਰਸ਼ਾਦ ਪ੍ਰਸ਼ਾਦ ਵਾਲੀ ਥੜ੍ਹੀ ਤੇ ਰੱਖਿਆ ਤੇ ਮੱਥਾ ਟੇਕਿਆ ਤੇ ਸੰਗਤ ਵਿੱਚ ਬੈਠ ਗਏ। ਹਜ਼ੂਰ ਨੇ ਸਾਰੀ ਸੰਗਤ ਵੱਲ ਤੱਕਿਆ ਤਾਂ ਇਹਨਾਂ ਨੂੰ ਨਵੇਂ ਪ੍ਰੇਮੀ ਦੇਖ ਕੇ ਪੁੱਛਿਆ, ਗੁਰਮੁਖੋ, ਕਿੱਥੋਂ ਆਏ ਹੋ, ਕੀ ਨਾਮ ਹੈ ਤੇ ਕੀ ਵਿਹਾਰ ਕਰਦੇ ਹੋ? ਅੱਗੋਂ ਉੱਤਰ ਮਿਲਿਆ, ਪਾਤਸ਼ਾਹ, ਅਸੀਂ ਠਠਿਆਰ ਹਾਂ, ਕਾਂਸੀ ਪਿੱਤਲ ਦਾ ਕੰਮ ਕਰਦੇ ਹਾਂ। ਨਾਮ ਕ੍ਰਿਸ਼ਨਾ ਹੈ ਤੇ ਇਹ ਮੇਰਾ ਮੁੰਡਾ ਹੈ, ਇਸ ਦਾ ਨਾਮ ਨਾਨਕ ਹੈ। ਹਜ਼ੂਰ ਨੇ ਕਿਹਾ, ਨਿਤਨੇਮ ਕੀ ਕਰਦੇ ਹੁੰਦੇ ਹੋ? ਉੱਤਰ, ਪਾਤਸ਼ਾਹ, ਗ੍ਰਹਿਸਤੀ ਹਾਂ, ਕਾਰ ਵਿਹਾਰ ਵਿੱਚੋਂ ਵੇਲ ਨਹੀਂ ਮਿਲਦਾ। ਬਾਬਾ ਜੀ ਨੇ ਕਿਹਾ, ਜਿਸ ਵਿਹਾਰ ਨੇ ਸਾਰੇ ਵਿਹਾਰ ਰਾਸ ਕਰਨੇ ਹਨ ਉਹ ਛੱਡ ਦਿੱਤਾ, ਫਿਰ ਵਿਹਾਰ ਪੂਰੇ ਕਿਵੇਂ ਹੋਣਗੇ? ਬਿਨਾਂ ਨਾਮ ਦੇ ਜੋ ਜੀਵ ਵਿਹਾਰ ਨੂੰ ਪੂਰਾ ਕਰਨਾ ਚਾਹੁੰਦਾ ਹੈ, ਉਹ ਤਾਂ ਧੰਦਿਆਂ ਨਾਲ ਆਪਣੀ ਪੱਟੀ ਕਾਲੀ ਕਰ ਰਿਹਾ ਹੈ, ਕਿਉਂਕਿ ਕਰਮ ਸਾਰੇ ਹੀ ਲਿਖੇ ਜਾਣੇ ਹਨ, ਚੰਗੇ ਵੀ ਅਤੇ ਮੰਦੇ ਵੀ। ਰੇਮਨ ਲੇਖੈ ਚਾਲੇ ਲੇਖੈ ਬੈਸੇ ਲੇਖੈ ਲੈਦਾ ਸਾਹਾ। ਭਾਵ ਇੱਕ ਸੁਆਸ ਵੀ ਜੋ ਲੈਂਦਾ ਹੈ ਉਹ ਵੀ ਲਿਖਿਆ ਜਾਂਦਾ ਹੈ। ਨਾਮ ਤੋਂ ਬਿਨਾਂ ਸਭ ਕਾਲਖ ਦੇ ਟਿੱਕੇ ਹਨ। ਸੋ ਪਿਆਰਿਓ, ਨਾਮ ਜਪਿਆ ਕਰੋ, ਨਾਮ ਨਾਲ ਹੀ ਸਭੇ ਕਾਰਜ ਪੂਰੇ ਹੋਣੇ ਹਨ। ਇਉਂ ਕਹਿ ਕੇ ਕੀਰਤਨੀਆਂ ਵੱਲ ਇਸ਼ਾਰਾ ਹੋਇਆ, ਕੀਰਤਨ ਸ਼ੁਰੂ ਹੋ ਗਿਆ। ਰਾਗੀ ਸਿੰਘ ਨੇ ਸ਼ਬਦ ਸ਼ੁਰੂ ਕੀਤਾ, ਧਾਰਨਾ ਪੱਲੇ ਬੰਨ੍ਹ ਲੈ ਮਨਾ ਪੂੰਜੀ RAM ਨਾਮ ਦੀ। ਕਬੀਰ ਲੂਟਣਾ ਹੈ ਤਾਂ ਲੂਟ ਲੈ, RAM ਨਾਮ ਹੈ ਲੂਟ, ਫਿਰ ਪਾਛੇ ਪਛਤਾਹੋਗੇ ਪ੍ਰਾਣ ਜਾਏਂਗੇ ਛੂਟ। ਇਹ ਸਿੰਘ ਦੋ ਤਿੰਨ ਦਿਨ ਬਾਅਦ ਮੁਲਤਾਨ ਵਾਪਸ ਚਲੇ ਗਏ, ਪਰ ਇਹ ਮੁੰਡਾ ਨਹੀਂ ਗਿਆ। ਪਰ ਛੇ ਦਿਨ ਬਾਅਦ ਹਜ਼ੂਰ ਨੇ ਪੁੱਛਿਆ, ਕਾਕਾ, ਤੇਰੇ ਨਾਲ ਦੇ ਕਿੱਥੇ ਹਨ? ਅੱਗੋਂ ਬੇਨਤੀ ਕੀਤੀ, ਜੀ ਉਹ ਤਾਂ ਵਾਪਸ ਚਲੇ ਗਏ ਹਨ। ਹਜ਼ੂਰ ਨੇ ਕਿਹਾ, ਤੂੰ ਨਹੀਂ ਗਿਆ? ਅੱਗੋਂ ਬੇਨਤੀ ਕੀਤੀ, ਪਾਤਸ਼ਾਹ, ਮੈਨੂੰ ਆਪਣੇ ਚਰਨਾਂ ਵਿੱਚ ਰਹਿਣ ਦੀ ਆਗਿਆ ਬਖਸ਼ੋ। ਹਜ਼ੂਰ ਨੇ ਕਿਹਾ, ਤੂੰ ਕੰਮ ਕੀ ਕਰਦਾ ਹੈ? ਉੱਤਰ, ਪਾਤਸ਼ਾਹ, ਘੋਲ ਕਰਦਾ ਹੁੰਦਾ ਹਾਂ। ਹਜ਼ੂਰ ਨੇ ਕਿਹਾ, ਸਾਡੇ ਪਾਸ ਕੀਰਤਨੀਆ ਜਾਂ ਪਾਠੀ ਰਹਿ ਸਕਦਾ ਹੈ, ਘੁਲਾਟੀਏ ਨੂੰ ਅਸੀਂ ਕੀ ਕਰਾਂਗੇ? ਤੇਰਾ ਕੱਦ ਤਾਂ ਬਹੁਤ ਛੋਟਾ ਹੈ, ਘੋਲ ਕਿਵੇਂ ਕਰਦਾ ਹੋਵੇਂਗਾ? ਅੱਗੋਂ ਬੇਨਤੀ ਕੀਤੀ, ਪਾਤਸ਼ਾਹ, ਹੋਰ ਕੋਈ ਸੇਵਾ ਬਖਸ਼ੋ, ਝਾੜੂ ਅਥਵਾ ਝਿੜਕਾਂ ਕਰਨ ਦੀ।
ਹਜ਼ੂਰ ਨੇ ਕਿਹਾ, ਸਾਡਾ ਵੀ ਇੱਕ ਘੋਲ ਹੈ, ਜੇ ਕਰ ਲਵੇਂ ਤਾਂ ਵਿਚਾਰ ਕਰਾਂਗੇ। ਸਾਡਾ ਘੋਲ ਇਹ ਹੈ ਕਿ ਦੁਨਿਆਵੀ ਪਦਾਰਥਾਂ ਦੀ ਖਾਹਿਸ਼ ਨੂੰ ਦਬਾਉਣਾ ਤੇ ਪਰਮਾਰਥ ਵੱਲ ਤੁਰਨਾ। ਮਨ ਹੀ ਨਾਲ ਝਗੜਾ, ਮਨ ਹੀ ਨਾਲ ਸੱਥ, ਮਨ ਹੀ ਮੰਝ ਸਮਾਏ। ਭਾਵ ਹਰ ਵਕਤ ਮਨ ਨੂੰ ਮਾੜੇ ਪਾਸਿਓਂ ਰੋਕ ਕੇ ਚੰਗੇ ਪਾਸੇ ਲਾਉਣਾ, ਇਹ ਅਲੂਣੀ ਸਿੱਲ ਹੈ, ਮਨ ਨੂੰ ਸਮਝਾ ਲੈ। ਇਹ ਬਚਨ ਕਰਦਿਆਂ ਇੱਕ ਨੌਜਵਾਨ ਨੇ ਮੱਥਾ ਆ ਟੇਕਿਆ। ਉਸ ਵਕਤ ਹਜ਼ੂਰ ਨੇ ਇਸ ਵੱਲ ਤੱਕ ਕੇ ਕਿਹਾ, ਕਾਕਾ, ਇਸ ਨਾਲ ਘੋਲ ਕਰੇਂਗਾ? ਉੱਤਰ ਵਿੱਚ ਕਿਹਾ, ਪਾਤਸ਼ਾਹ, ਜਿਵੇਂ ਹੁਕਮ ਹੋਵੇ। ਫਿਰ ਆਏ ਜਵਾਨ ਪਾਸੋਂ ਪੁੱਛਿਆ, ਕਿਉਂ ਭਾਈ, ਘੋਲ ਕਰੇਂਗਾ? ਇਸ ਨੇ ਨਾਨਕ ਸਿੰਘ ਦਾ ਛੋਟਾ ਕੱਦ ਦੇਖ ਮਨ ਵਿੱਚ ਵਿਚਾਰਿਆ ਕਿ ਇਸ ਨੂੰ ਤਾਂ ਮੈਂ ਫੂਕ ਮਾਰ ਕੇ ਉਡਾ ਦਿਆਂਗਾ। ਇਹ ਵਿਚਾਰ ਕੇ ਅੱਗੋਂ ਕਿਹਾ, ਜੀ ਕਰਾਂਗਾ। ਹਜ਼ੂਰ ਨੇ ਕਿਹਾ, ਨਾਨਕ ਸਿਆਂ, ਘੋਲ ਦਿਖਾ। ਅੱਗੋਂ ਸੱਤ ਬਚਨ ਕਰ ਦੋਨੋਂ ਘੁਲਣ ਲੱਗੇ। ਪਹਿਲਾਂ ਤਾਂ ਇੱਕ ਦੋ ਦਾਅ ਢਿੱਲਾ ਰਿਹਾ, ਫਿਰ ਐਸਾ ਦਾਅ ਚਲਾਇਆ ਕਿ ਚੁੱਕ ਕੇ ਮੁੱਧਾ ਮਾਰਿਆ। ਸਾਰੇ ਦੇਖਣ ਵਾਲੇ ਹੈਰਾਨ ਹੋ ਗਏ। ਇਹ ਦੇਖ ਕੇ ਹਜ਼ੂਰ ਨੇ ਕਿਹਾ, ਲਿਆਓ ਭਾਈ, ਇਹਨਾਂ ਨੂੰ ਪ੍ਰਸ਼ਾਦ ਦਿਓ। ਸੱਤ ਬਚਨ ਕਰ ਸੇਵਾਦਾਰ ਨੇ ਅੰਦਰੋਂ ਪ੍ਰਸ਼ਾਦ ਲਿਆ ਦਿੱਤਾ। ਇਸੇ ਤਰ੍ਹਾਂ ਦੋ ਤਿੰਨ ਦਿਨ ਬੀਤੇ ਤਾਂ ਹਜ਼ੂਰ ਨੇ ਕਿਹਾ, ਕਾਕਾ, ਤੈਨੂੰ ਲਹਿਰੇ ਭੇਜ ਦਈਏ, ਚਲਾ ਜਾਵੇਂਗਾ? ਇਹ ਸੁਣ ਕੇ ਉੱਤਰ ਦਿੱਤਾ, ਪਾਤਸ਼ਾਹ, ਜਿਵੇਂ ਤੁਹਾਡੀ ਰਜ਼ਾ, ਜਿੱਥੇ ਕਹੋ ਚਲਾ ਜਾਵਾਂਗਾ। ਹਜ਼ੂਰ ਨੇ ਵਿਚਾਰ ਕੀਤੀ ਕਿ ਲਹਿਣੇ ਪਾਣੀ ਡੂੰਘਾ ਹੁੰਦਾ ਹੈ, ਤਕੜਾ ਆਦਮੀ ਭਰ ਸਕਦਾ ਹੈ ਅਤੇ ਹੋਰ ਵੀ ਸੇਵਾ ਕਰਨ ਨੂੰ ਮੁੰਡਾ ਤਕੜਾ ਹੈ। ਬਾਬਾ ਜੀ ਨੇ ਕਿਹਾ, ਫਿਰ ਇਉਂ ਕਰ, ਲਹਿਰੇ ਚਲਿਆ ਜਾ ਤੇ ਬਾਬਾ ਜੀ ਦੇ ਚਰਨਾਂ ਵਿੱਚ ਸਾਡੇ ਵੱਲੋਂ ਮੱਥਾ ਟੇਕਣਾ ਤੇ ਬੇਨਤੀ ਕਰਨੀ, ਤੁਹਾਡੀ ਕਿਰਪਾ ਕਰਕੇ ਅਸੀਂ ਰਾਜ਼ੀ ਹਾਂ। ਤੁਹਾਡੀ ਪ੍ਰਾਰਥਨਾ ਅਨੁਸਾਰ ਸੇਵਕ ਨੂੰ ਸੇਵਾ ਕਰਨ ਵਾਸਤੇ ਭੇਜਿਆ ਹੈ, ਸੋ ਆਪ ਕਿਰਪਾ ਕਰਕੇ ਦਾਸ ਤੇ ਮਿਹਰ ਕਰੋ ਤੇ ਸੇਵਾ ਬਖਸ਼ੋ। ਇਉਂ ਸੁਮੱਤ ਦਿੱਤੀ। ਇਉਂ ਹੁਕਮ ਅਨੁਸਾਰ ਅਗਲੇ ਦਿਨ ਲਹਿਰੇ ਚਲਾ ਗਿਆ। ਸੰਤਾਂ ਨੂੰ ਜਾ ਕੇ ਮੱਥਾ ਟੇਕਿਆ ਅਤੇ ਬਾਬਾ ਜੀ ਦੇ ਹੁਕਮ ਅਨੁਸਾਰ ਸਾਰੀ ਵਿਸਤਾਰ ਨਾਲ ਬੇਨਤੀ ਕੀਤੀ ਤਾਂ ਅੱਗੋਂ ਸੰਤਾਂ ਨੇ ਕਿਹਾ, ਅਸੀਂ ਅੱਗੇ ਹੀ ਸਤਿਗੁਰੂ ਅੱਗੇ ਬੇਨਤੀ ਕਰਦੇ ਸਾਂ ਕਿ ਸਰੀਰ ਬਿਰਧ ਹੈ, ਕੋਈ ਸੇਵਾ ਕਰਨ ਵਾਲਾ ਸੇਵਾਦਾਰ ਭੇਜੋ। ਸੋ ਰਿਖੀ ਜੀ ਨੇ ਅਰਦਾਸ ਸੁਣ ਕੇ ਤੈਨੂੰ ਭੇਜਿਆ ਹੈ, ਚੰਗਾ ਹੋਇਆ ਤੂੰ ਆ ਗਿਆ ਹੈ। ਇਉਂ ਕਹਿ ਕੇ ਸੰਤਾਂ ਨੇ ਸੋਧ ਦੀ ਮਰਿਆਦਾ ਦੱਸੀ ਤੇ ਅੰਮ੍ਰਿਤ ਛਕਾਇਆ ਤੇ ਨਾਮ ਗੁਰਚਰਨ ਸਿੰਘ ਰੱਖਿਆ ਅਤੇ ਸੇਵਾ ਵਿੱਚ ਲਾ ਲਿਆ। ਲਹਿਰੇ ਦੀ ਪੂਰੀ ਰਹਿਤ ਮਰਿਆਦਾ ਦੇਖਣੀ ਹੋਵੇ ਤਾਂ ਜੀਵਨ ਝਲਕੀਆਂ ਦੇ ਤੀਜੇ ਹਿੱਸੇ ਦੀ ਸਾਖੀ ਪਹਿਲੇ ਮਿਲਾਪ ਵਿੱਚ ਦੇਖੋ। ਸੋ ਇਸ ਤਰ੍ਹਾਂ ਬਾਬਾ ਜੀ ਨੇ ਪਹਿਲੇ ਲਹਿਰੇ ਸੇਵਾ ਵਿੱਚ ਲਾਇਆ ਤੇ ਕੁਝ ਸਮੇਂ ਬਾਅਦ ਆਪਣੇ ਪਾਸ ਰੱਖ ਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।